ਇਨਕਰੋਚਮੈਂਟ ਨਹੀਂ ਹੋਈ ਦੀ ਹਨਾ, ਕੋਈ ਤਰੀਕਾ ਹੁੰਦਾ ਵਾ। ਨਗਰ ਕੌਂਸਲ ਨੇ ਆ ਕੇ ਜਿਹੜਾ ਧੱਕਾ ਕੀਤਾ ਵਾ, ਇਹ ਇੱਕ ਚੰਗੀ ਗੱਲ ਆ? ਵਪਾਰੀ ਆਪਣੀ ਰੋਟੀ ਕਮਾਉਂਦੇ ਪਏ ਨੇ। ਆਪਾਂ ਸਾਰੇ ਸ- ਮਹੀਨਾ ਪਹਿਲੇ ਚੱਲ ਜਾਂਦੇ ਆ ਕਿ ਵਪਾਰੀਆਂ ਕੋਲ ਵੋ- ਵੋਟਾਂ ਮੰਗਦੇ ਆ। ਹਰ ਪਾਰਟੀ, ਮੈਂ ਇੱਕ ਪਾਰਟੀ ਦੀ ਨਹੀਂ ਗੱਲ ਕਰਦਾ, ਉਹਦੀਆਂ ਮੁਸ਼ਕਲਾਂ ਸੁਣਦੇ ਆ, ਹੱਲ ਤੇ ਕੋਈ ਵੀ ਨਹੀਂ ਕਰਦਾ। ਸ਼ਹਿਰ ਛੋਟੇ ਨੇ, ਸੜਕਾਂ ਛੋਟੀਆਂ ਨੇ, ਪੰਜਾਹ ਪੰਜਾਹ ਸੱਤਰ ਸੱਤਰ ਸਾਲ ਤੋਂ ਇਹ ਇਹ ਸੜਕਾਂ ਬਣੀਆਂ ਨੇ ਤੇ ਗੱਡੀਆਂ ਵੱਧ ਗਈਆਂ ਨੇ, ਤੇ ਵਪਾਰੀਆਂ ਦਾ ਕੀ ਕਸੂਰ ਆ? ਜਾਂ ਤੇ ਪਲੈਨਿੰਗ ਪਹਿਲੇ ਕੋਈ ਹੋਵੇ, ਪ- ਜੇ ਤੇ ਇਨਕਰੋਚਮੈਂਟ ਹੁਣ ਕੀਤੀ ਆ, ਫਿਰ ਤਾਂ ਆਪਾਂ ਮੰਨਦੇ ਕਿ ਗਲਤ ਕੰਮ ਆ। ਹੁਣ ਪੰਜਾਹ ਸਾਲ ਤੋਂ ਕੋਈ ਰੂਲਸ ਨਹੀਂ, ਕੋਈ ਬਾਈ ਕੋਈ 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 ਰੂਲਸ ਨਹੀਂ ਸੀ ਹੈਗੇ, ਉਦੋਂ ਲੋਕਾਂ ਨੇ ਵਾਧੇ ਪਾਏ ਨੇ, ਉਹ ਦੁਕਾਨਦਾਰ ਆਪਣੀ ਰੋਟੀ ਖਾ ਰਿਹਾ ਵਾ ਹਨਾ। ਤੇ ਇਹ ਜੋ ਧੱਕਾ ਕੀਤਾ ਚੰਗੀ ਗੱਲ ਆ? ਇੱਕਦਮ ਸਵੇਰੇ ਆ ਜਾਣਾ, ਕੁਛ ਢਾਹ ਢਾਹ ਦੇਣਾ, ਕੀ ਗੱਲ ਕਿ ਉਹ ਬਾਅਦ ਵਿੱਚ ਇੱਕ ਮੀਟਿੰਗ ਨਹੀਂ ਕਰ ਸਕਦੇ ਸੀਗੇ? ਨਗਰ ਕੌਂਸਲ ਆਪਣੀ ਟੀਮ ਭੇਜਦੀ, ਉਨੱਤੀ ਐਮਸੀ ਇਹਨਾਂ ਦੇ ਨੇ, ਪ੍ਰਧਾਨ ਇਹਨਾਂ ਦਾ ਵਾ, ਨਲਾਇਕੀਆਂ ਆਪਣੀਆਂ ਛੁਪਾਉਣ ਲਈ ਇਹ ਦੂਜੇ ਪਾਸੇ ਤੁਰਦੇ ਨੇ। ਇਹਨਾਂ ਨੂੰ ਇੰਨੀ ਅਕਲ ਵੀ ਨਹੀਂ ਕਿਸੇ ਨੇ ਸਿਖਾਈ ਕਿ ਤੁਸੀਂ ਆਪਣੇ ਬੰਦੇ ਹੋ, ਇਹਨਾਂ ਕੋਲ ਵੋਟਾਂ ਮੰਗਦੇ ਹੋ, ਇਹਨਾਂ ਕੋਲ ਫਿਰ ਆ ਕੇ ਡਰਾਮੇ ਕਰਦੇ ਹੋ, ਕਿਤੇ ਮੋਟਰਸਾਈਕਲ ਬੁਲਟ ਤੇ ਆਏ ਹੋ, ਕਿਤੇ ਚਾਵਾਂ ਪੀਂਦੇ ਹੋ ਆ ਕੇ। ਇਹ ਭਰਾ ਹੀ ਨੇ, ਇਹਨਾਂ ਦੀਆਂ ਵੋਟਾਂ ਕਰਕੇ ਜਿੱਤਦੇ ਹੋ। ਵੋਟ ਦਾ ਕੋਈ ਮਸਲਾ ਨਹੀਂ ਇੱਥੇ, ਇੱਥੇ ਮਸਲਾ ਕਿ ਇਹਨਾਂ ਦੀ ਰੋਟੀ ਦਾ ਮਸਲਾ। ਇਹ ਸਾਰੇ ਭਰਾ ਆਪਣੇ ਭਰਾ ਨੇ, ਇੱਕ ਪਿਆਰ ਨਾਲ ਆ ਕੇ ਉੱਥੇ ਗੱਲ ਕ- ਕੀਤੀ ਜਾ ਸਕਦੀ ਕਿ ਬ- ਬਾਹਰਲੇ ਦੇਸ਼ਾਂ ਤੋਂ ਆਏ ਨੇ ਆ ਫਿਰ। ਹਾਂਜੀ, ਅੱਗੇ ਮੰਗ ਅ, ਉਹਨਾਂ ਅੱਗੇ ਮੰਗ ਰੱਖਾਂਗੇ ਕਿ ਚਲੋ ਇਹ- ਇਹ ਸਾਰੇ ਇੱਕ ਭਾਈਚਾਰਾ ਵਾ। ਜੇ ਕਿਸੇ ਨੇ ਵਾਅਦਾ ਕੀਤਾ ਵੀ ਅੱਜ ਨਹੀਂ ਕੀਤਾ, ਇਹ ਸਾਲਾਂ ਬੱਧੀ ਆ। ਅੱਜ ਤੁਸੀਂ ਢਾਹ ਲਓਗੇ, ਵਾਧਾ ਫਿਰ ਹੋ ਜਾਣਾ। ਕਿੱਥੇ ਨਹੀਂ ਹੈਗਾ, ਕਿਹੜੇ ਸ਼ਹਿਰ 'ਚ ਵਾਧਾ ਨਹੀਂ ਹੈਗਾ? ਇਹ ਜੇ ਕਿਸੇ ਦੁਕਾਨਦਾਰ ਆਪਾਂ ਕੁਝ ਵਿਖਾਊਗਾ ਤੇ ਫੇਰ ਹੀ ਉਹਦਾ ਵਿਕਦਾ। ਆਮ ਲੋਕ ਸਾਥ ਦਿੰਦੇ ਹੀ ਨੇ, ਤੇ ਕੀ ਫਰਕ ਪੈਂਦਾ ਜੇ ਥੋੜੀ ਜਿਹੀ ਟ੍ਰੈਫਿਕ ਵੱਧ ਗਈ ਆ? ਤਿਬੜੀ ਰੋਡ ਤੇ ਸਾਰੇ ਹਾਈਜੈਕ ਹੋ ਗਏ, ਤਿਬੜੀ ਰੋਡ ਤੇ ਆ ਗਏ, ਕਿਉਂ ਹੋ ਗਿਆ? ਹਰ ਕੋਈ ਸੋਚਦਾ ਕਿ ਆਪਾਂ ਛੇਤੀ ਪਾਸ ਹੋ ਜਾਈਏ। ਉਧਰ ਦੂਜੇ ਪਾਸੇ ਉਹ ਆਪਣੇ ਉਹ ਲਗ- ਰੇਲਵੇ ਫਾਟਕ ਪੈਂਦੇ ਨੇ, ਸਾਰੀ ਟ੍ਰੈਫਿਕ ਇੱਥੇ ਡਾਈਵਰਟ ਹੋ ਗਈ ਆ। ਇਸ ਕਰਕੇ ਥੋੜੀ ਦਿੱਕਤ ਇਸ ਰੋਡ ਤੇ ਜ਼ਿਆਦਾ ਆ ਰਹੀ ਸੀ ਕਿ ਹੋਰ ਕੋਈ ਗੱਲ ਨਹੀਂ ਹੈਗੀ। ਸਮੇਂ ਨਾਲ ਇਹ ਵੀ ਠੀਕ ਹੋ ਜਾਊਗਾ। ਇੱਕ ਟਾਈਮਿੰਗ ਲਾ ਦਿਓ ਸਾਰੀ ਕਿ ਜਦੋਂ ਜਦੋਂ ਉਹ ਆਉਂਦੀਆਂ ਆਪਣੀ ਅਹ, ਆਪਣੀ ਟ੍ਰੇਨਸ ਆਉਂਦੀਆਂ ਨੇ, ਉਹਨਾਂ ਦਾ ਟਾਈਮਿੰਗ ਆਪਾਂ ਕਿਤੇ ਲਾ ਦਈਏ ਕਿ ਇਹ ਇਸ ਇਸ ਰੋਡ ਤੇ ਇਸ ਟਾਈਮ ਇਸ ਸਮੇਂ ਟ੍ਰੇਨ ਆਣੀ ਆ, ਉਹਨੇ ਸਮੇਂ ਲਈ ਇੱਧਰ ਡਾਈਵਰਟ ਕਰ ਲਓ, ਬਾਕੀ ਟ੍ਰੈਫਿਕ ਉਧਰ ਨੂੰ ਚੱਲ ਜੇ। ਕੋਈ ਮੰਗ ਇਹ ਕਰਦੇ ਕਿ ਅ- ਅਸੀਂ ਵਪਾਰੀਆਂ ਦੇ ਨਾਲ ਆ, ਇਹਨਾਂ ਨੂੰ ਕੋਈ ਵੀ ਦਿੱਕਤ ਜਿਹੜੀ ਆਉਂਦੀ ਆ, ਇਹਦਾ ਹੱਲ ਹੋਣਾ ਚਾਹੀਦਾ ਕਿ ਇੱਕ- ਕਿੰਨੀ ਕੁ ਇਨਕਰੋਚਮੈਂਟ ਕਰ ਲਈ, ਥੋੜਾ ਵਾਧਾ ਕਰ ਲਿਆ ਹੋਊ, ਕੋਈ ਬੋਰਡ ਲਾ ਲਿਆ ਹੋਊ, ਇਹਦੇ ਨਾਲ ਕੀ ਫਰਕ ਪੈ ਜਾਊਗਾ? ਇੱਕ ਭਾਈਚਾਰਕ ਆਪਸੀ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ। ਕੋਈ ਐਡੀ- ਐਡਾ ਰੂਲ ਕਿਹੜਾ ਤੋੜਤਾ ਇਹਨਾਂ ਨੇ ਯਾਰ ਕਿ ਆਪਾਂ ਢਾਣ ਦੀ? ਹਾਂ, ਕੁਛ ਕੁਛ ਨਾ ਕੁਛ ਕੁਛ ਨਾ ਕੁਛ ਇਹਨਾਂ ਇਹਨਾਂ ਨੂੰ ਦੱਸਦੇ, ਸਮਾਂ ਟਾਈਮ ਦਿੰਦੇ, ਕੋਈ ਕੋਈ ਇਹਨਾਂ ਨਾਲ ਮੀਟਿੰਗ ਕਰਦੇ, ਕੀ ਹੋ ਜਾਣਾ ਸੀਗਾ? ਦਸ ਦਿਨ ਲੇਟ ਕਰ ਲੈਂਦੇ ਜਿਹੜਾ ਕੰਮ ਅੱਜ ਕਰਦੇ ਪਏ ਸੀਗੇ। ਸਵੇਰੇ ਕਰਨ ਦਾ ਕੀ ਮਤਲਬ ਸੀਗਾ? ਤੇ ਇੱਕ ਹੀ ਗੱਲ, ਇਹ ਆਪਣੇ ਆਪਣੇ ਆਪ- ਇਹ ਸਾਰੇ ਆਪਣੇ ਨਹੀਂ, ਇਹ ਬਗਾਨੇ ਨੇ ਸਾਰੇ? ਇਹ ਇਹ ਆਪਣੇ ਹੀ ਆ। ਹੁਣ ਅ, ਧਿਆਨ ਡਾਈਵਰਟ ਕਰਦੇ ਨੇ। ਹੁਣ ਜੇ ਕੋਈ ਚੰਗੇ ਕੰਮ ਸ਼ਹਿਰ 'ਚ ਹੋਣ ਲੱਗੇ ਨੇ, ਕੋਈ ਬੈਲ ਸਾਹਿਬ ਜਾਂ ਪੁਲਸੀਆਂ ਆਪਣੇ ਚੰਗੀਆਂ ਲਿਆਉਣ ਲੱਗੇ ਨੇ, ਨਾਲਾ ਪੱਕਾ ਹੋਣ ਲੱਗਾ ਵਾ, ਮੰਡੀ ਦਾ ਕੰਮ ਚੱਲਣ ਲੱਗਾ ਜਾਂ ਬਾਕੀ ਕੰਮ ਹੁਣ ਹੌਲੀ ਹੌਲੀ ਚੱਲ ਪਏ ਨੇ। ਹੁਣ ਇੱਕ ਐਸਟੀਪੀ ਦਾ ਪ੍ਰੋਜੈਕਟ ਆਉਣ ਲੱਗਾ ਵਾ, ਜਿਹੜਾ ਉਸ ਤੋਂ ਬਾਅਦ ਆਪਣੀ ਪ੍ਰੈਜ਼ੀਡੈਂਟ ਪਾਰਕ ਤੋਂ ਲੈ ਕੇ ਐਫ ਸੀ ਤੱਕ ਨੌਂ ਕਰੋੜ ਦੀ ਡੀਪੀਆਰ ਬਣੀ ਆ, ਉਹ ਪ੍ਰੋਜੈਕਟ ਆ ਰਿਹਾ। ਤੀਹ ਕਰੋੜ ਦਾ ਇੱਕ ਪ੍ਰੋਜੈਕਟ ਆਉਣ ਲੱਗਾ, ਵੀਹ ਦਾ ਇੱਕ ਅੱਗੇ ਆਉਣ ਲੱਗਾ ਵਾ। ਇਹ ਬੈਲ ਸਾਹਿਬ ਜਿਹੜੇ ਕੰਮ ਕਰਦੇ ਪਏ, ਉਹ ਰੋਲਾ ਨਹੀਂ ਪਾਉਂਦੇ ਕਿਤੇ।
ਕਿ ਇਹ ਇਹ ਕਰਦੇ ਆ, ਪਰ ਉਹ ਸਾਰੇ ਕੰਮ ਲੱਗੇ ਹੋਏ ਨੇ, ਕਰਨ ਲੱਗੇ ਆ। ਤਕਲੀਫ ਤੇ ਉਹਨਾਂ ਨੂੰ ਆ ਵਾ। ਹੁਣ ਆਮ ਭਾਈਚਾਰੇ 'ਚ ਆਮ ਲੋਕਾਂ ਨੂੰ ਦਿੱਕਤ ਦੇ ਕੇ ਇਹਨਾਂ ਨੂੰ ਕੀ ਮਿਲ ਜੂਗਾ ਜੇ ਉੱਥੇ ਖੜਾ ਵੀ ਰਹੂਗਾ? ਆਪਾਂ ਦੋ ਦੋ ਮੈਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਟ੍ਰੈਫਿਕ ਮੁਲਾਜ਼ਮ ਥੋੜੇ ਵਧਾ ਲਓ। ਜਿਵੇਂ ਜੇ ਉੱਥੇ ਕੋਈ ਇਸ਼ੂ ਬਣ ਗਿਆ ਆਪਣਾ, ਅ, ਆਪਾਂ ਭਾਈ ਲਾਲੋ ਜੀ ਚੌਂਕ ਤੇ ਕੋਈ ਇਸ਼ੂ ਬਣ ਗਿਆ, ਉੱਥੇ ਚਾਰ ਟ੍ਰੈਫਿਕ ਦੇ ਬੰਦੇ ਵਧਾ ਲਓ, ਚੌਵੀ ਘੰਟੇ ਟ੍ਰੈਫਿਕ ਵਧਾ ਲਓ, ਉੱਥੇ ਟ੍ਰੈਫਿਕ ਮੁਲਾਜ਼ਮ ਚਾਰ ਵੱਧ ਜਾਣ, ਉਹ ਚੰਗੀ ਤਰ੍ਹਾਂ ਉਹਨੂੰ ਉਹਨੂੰ ਕਰ ਸਕਦੇ ਨੇ। ਤੇ ਇਨਕਰੋਚਮੈਂਟ ਤੇ ਇੱਕ ਪਾਰਟ ਆਫ ਸਾਰੀ ਸੁਸਾਇਟੀ ਦਾ ਹੀ ਹੈ, ਕਿਤੇ ਨਾ ਕਿਤੇ ਵਾਧੇ ਆ। ਹੁਣ ਜਿਹੜਾ ਅਫਸਰ ਢਾਣ ਜਾਂਦਾ ਜਾਂ ਜਿਹੜਾ ਪ੍ਰਧਾਨ ਢਾਣ ਜਾਂਦਾ ਪਿਆ ਵਾ, ਉਹਨੂੰ ਕਿ ਆਪਣੀ ਕੋਠੀ ਦਾ ਨਕਸ਼ਾ ਵਿਖਾ ਦੇ, ਜੇ ਬਣਿਆ ਤੇ ਜੋ ਕਹੋਗੇ ਕਰਨ ਨੂੰ ਤਿਆਰ ਆ। ਜੇ ਐਸ ਪਰ ਰੂਲਸ ਜੇ ਨਕਸ਼ਾ ਬਣਿਆ ਤੇ ਹੁਣ ਜਿੰਨੇ ਪੁੱਡਾ ਦੀਆਂ ਕਲੋਨੀਆਂ ਬਣੀਆਂ, ਜਿੰਨੀਆਂ ਤੁਸੀਂ ਜਿੰਨੀਆਂ ਤੁਸੀਂ ਇੰਪਰੂਵਮੈਂਟ ਟਰਸਟ ਦੀਆਂ ਕਲੋਨੀਆਂ ਦੀ ਗੱਲ ਕਰਦੇ ਹੋ, ਕਿਹੜਾ ਕਿਹੜਾ ਬਾਇਲਾਸ ਨੂੰ ਪੂਰਾ ਕਰਦੀ ਪਈ ਆ? ਕੀ ਗੱਲ ਹੈ, ਜਿਹੜੀ ਬਿਲਡਿੰਗ 'ਚ ਅਸੀਂ ਖੜ ਕੇ ਅੱਜ ਕਰਦੇ ਬਾਇਲਾਸ ਪੂਰੇ ਕਰਦੀ ਪਈ ਆ? ਇਹਦੀ ਪਾਰਕਿੰਗ ਕਿੱਥੇ ਆ? ਤੁਸੀਂ ਤੁਸੀਂ ਪੱਤਰਕਾਰ ਸਾਹਿਬ, ਤੁਸੀਂ ਇੱਥੇ ਆਏ ਹੋ, ਇਹਨਾਂ ਦੀ ਪਾਰਕਿੰਗ ਦੱਸੋ ਇਹਦੀ ਕਿੱਥੇ ਆ? ਅੱਜ ਤੁਸੀਂ ਕਮੇਟੀ ਦੀ ਗੱਲ ਕਰਦੇ ਹੋ, ਕਮੇਟੀ ਦਾ ਢਾਂਚਾ ਵੇਖੋ ਕੀ, ਉਹਦੀ ਬਿਲਡਿੰਗ ਵੇਖੋ ਕਿੰਨੀ ਖਸਤਾ ਹਾਲਤ ਆ, ਉਹਦੀ ਪਾਰਕਿੰਗ ਕਿੱਥੇ ਆ? ਜੇ ਤੁਸੀਂ ਰੂਲਸ ਦੀ ਗੱਲ ਕਰਦੇ ਹੋ, ਕੋਈ ਐਨਓਸੀ ਲੈ ਕੇ ਦੱਸੋ, ਕਿਸੇ ਅਫਸਰ ਕੋਲ ਐਨਓਸੀ ਹੈਗੀ, ਕਿਸੇ ਡਿਪਾਰਟਮੈਂਟ ਕੋਲ ਐਨਓਸੀ ਹੈਗੀ, ਦੱਸੋ। ਇਹ ਇਹਨਾਂ ਤੇ ਰੂਲ ਨਹੀਂ ਲਾਗੂ ਹੁੰਦੇ? ਇੱਕ ਆਮ ਲੋਕਾਂ ਨੂੰ ਧੱਕਾ ਕਰਦੇ ਹੋ ਤੁਸੀਂ, ਧੱਕਾ ਮਾਰਦੇ ਹੋ, ਇਹ ਕੋਈ ਚੰਗੀ ਗੱਲ ਆ? ਇਹ ਨਲਾਇਕੀ ਛੁਪਾਉਣ ਲਈ ਜਦੋਂ ਪਤਾ ਲੱਗਦਾ ਪਿਆ ਵਾ ਕਿ ਸਾਡਾ ਇੱਕ ਲੀਡਰ ਵਧੀਆ ਕੰਮ ਕਰਦਾ ਪਿਆ, ਬੈਲ ਸਾਹਿਬ ਇੱਕ ਚੰਗਾ ਕੰਮ ਕਰਦਾ ਪਿਆ ਵਾ, ਕਿਸੇ ਨਾ ਕਿਸੇ ਤਰੀਕੇ ਉਹਨੂੰ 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 ਮਤਲਬ ਕਿ ਦੂਜੇ ਪਾਸੇ ਡਾਈਵਰਟ ਕਰਨ ਲਈ ਖਿੱਚਦੇ ਪਏ ਹੋ। ਗੱਲ ਤੇ ਆ ਵਾ, ਇਹਨਾਂ ਦਾ ਕੀ ਕਸੂਰ ਆ? ਮੈਂ ਵੀ ਨਹੀਂ ਕਰਦਾ ਕਿ ਪਿਕ ਐਂਡ ਚੂਜ਼ the policy ਕਰੋ, ਇੱਕ ਨੂੰ ਫੜ ਲਓ, ਦੂਜੇ ਨਾ ਕਰੋ, ਕਿਸੇ ਨਾਲ ਵੀ ਧੱਕਾ ਨਾ ਕਰੋ, ਇਹਨੂੰ ਐਡਜਸਟ ਕਰ ਲਓ, ਦੋ ਉੱਥੇ ਮੁਲਾਜ਼ਮ ਵਧਾ ਲਓ ਯਾਰ। ਕੂੜਾ ਚੁੱਕ, ਜੇ ਕੂੜੇ ਦੀ ਸਮੱਸਿਆ ਆਈ ਹੈ ਕੋਈ, ਦੱਸੋ ਕੀ ਆ, ਉੱਥੇ ਬੈਠ ਕੇ ਇੱਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹੱਲ ਕਰ ਲਓ। ਕੋਈ ਜ਼ਰੂਰੀ ਥੋੜਾ ਕਿ ਦੁਸ਼ਮਣੀ ਪੈ ਗਈ ਹੈ, ਉਹ ਅਕਾਲੀ ਹੈ, ਕਾਂਗਰਸੀ ਹੈ ਤੇ ਇਹ ਆਮ ਆਦਮੀ ਪਾਰਟੀ ਆ। ਜੇ ਸ਼ਹਿਰ ਦੇ ਭਲੇ ਦੀ ਜੇ ਗੱਲ ਕਰਨੀ ਹੈ ਤਾਂ ਫਿਰ ਇੱਕ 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 ਪਲੇਟਫਾਰਮ ਤੇ ਆ ਕੇ ਕਿਉਂ ਨਹੀਂ ਆਪਣੀ ਗੱਲ ਰੱਖ ਸਕਦੇ ਆਪਾਂ ਸਾਰੇ?
ਤੇ ਇਹਨਾਂ ਨੇ ਮੈਨੂੰ ਕਿਹਾ ਕਿ ਮੈਂ ਆਪ ਹੀ ਦੁਕਾਨ ਦੇ ਅੰਦਰ ਕਰ ਲਾਂ, ਆਪਾਂ ਛੇੜਿਆ ਨਹੀਂ।
ਧੱਕਾ ਕਿਉਂ ਕਰਦੇ ਆਪਾਂ ਕਿਸੇ ਨਾਲ? ਇਹ ਪਿਆਰ ਨਾਲ ਕੰਮ ਹੋ ਸਕਦਾ ਕਿ ਨਹੀਂ ਹੋ ਸਕਦਾ? ਤੁਸੀਂ ਦੱਸੋ, ਨਹੀਂ ਹੋ ਸਕਦਾ ਸੀਗਾ?
ਮੈਂ ਕਿਹਾ ਜੇ ਤੁਸੀਂ ਕਹਿੰਦੇ ਪਏ ਹੋ, ਤੁਸੀਂ ਕਰ ਲਓ, ਹਨਾ।
ਇਹ ਦਿਨੇ ਬੈਠ ਸਕਦੇ ਸੀਗੇ, ਆਪਣੀ ਗੱਲ ਰੱਖ ਸਕਦੇ, ਇਹਨਾਂ ਨੇ ਮੀਟਿੰਗ ਕਰ ਸਕਦੇ ਸੀਗੇ, ਕੀ ਦਿੱਕਤ ਆ?
ਮੈਂ ਪਾਰਟੀ ਆਪ ਹੀ ਖੜਨ ਲੱਗਿਆ ਕਹਿੰਦੇ ਮੈਂ ਆਪ ਹੀ ਅੰਦਰ ਰੱਖ ਲੈਂਦਾ।
ਤੇ ਤੇ ਕੀ ਇਹ ਕੀ ਇਹਦਾ ਹੱਲ ਹੋ ਜਾਊਗਾ?
ਹੁਣ ਕੀਤਾ ਨਹੀਂ ਕੀਤਾ ਮੈਂ ਵੇਖਿਆ, ਬਟ ਤੁਹਾਡੇ ਸਾਹਮਣੇ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਮੈਂ ਆਪ ਹੀ ਦੁਕਾਨ ਦੇ ਅੰਦਰ ਕਰ ਲੈਂਦਾ, ਪੁੱਛ ਲਓ।
ਚਾਰ ਦਿਨ ਬਾਅਦ ਫਿਰ ਉੱਥੇ ਫਿਰ ਫਿਰ ਆ ਕੇ ਕਹਿ ਦੇਣਾ ਇਨਡਾਇਰੈਕਟਲੀ ਕਿ ਯਾਰ ਕੋਈ ਗੱਲ ਨਹੀਂ, ਫਿਰ ਵਧਾ ਲਿਓ। ਇਹ- ਇਹੀ ਗੱਲ ਹੁੰਦੀ ਹੈ ਨਾ। ਕਿੰਨੀ ਵਾਰ ਇਹ ਕਰਦੇ ਹੋ?
ਆਪਾਂ ਛੇੜਿਆ ਨਹੀਂ।
ਇੱਕ ਬੈਠ ਕੇ ਉਹਦਾ ਸੋਲੂਸ਼ਨ ਕਰ ਲਈਏ ਪਿਆਰ ਨਾਲ।
ਮੈਂ ਕਿਹਾ ਜੇ ਤੁਸੀਂ ਕਹਿੰਦੇ ਪਏ ਹੋ, ਤੁਸੀਂ ਕਰ ਲਓ, ਹਨਾ।
ਇਹ ਆਪਣੇ ਨੇ ਸਾਰੇ, ਸਾਡੀ ਪਾਰਟੀ ਵੀ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਤੇ ਵਪਾਰੀਆਂ ਦੇ ਹੱਕ 'ਚ ਪਾਰਟੀ, ਅਸੀਂ ਇਹਨਾਂ ਨਾਲ ਖੜੇ ਆ, ਸਾਡੀ ਪਾਰਟੀ ਨਾਲ ਖੜੀ ਹੈ।
ਮੈਂ ਪਾਰਟੀ ਖਾਲੀ ਆਪ ਹੀ ਖੜਨ ਲੱਗਿਆ, ਕਹਿੰਦੇ ਮੈਂ ਆਪ ਅੰਦਰ ਰੱਖ ਲੈਂਦਾ। ਹੁਣ ਕੀਤਾ ਨਹੀਂ ਕੀਤਾ ਮੈਂ ਵੇਖਿਆ, ਬਟ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਹੈ।